ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਜੁਗੋ ਜੁਗ ਅਟਲ ਭਗਤ ਵਛਲ, ਕਿਰਪਾ ਨਿਧਾਨ, ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕਰਕੇ ਸਾਧ ਸੰਗਤ ਜੀ ਪਹਿਲੇ ਪੜਾਅ ਤੇ ਆਣ ਪੁੱਜਾ ਹੈ। ਮੇਰੇ ਗੁਰਦੇਵ ਪਿਤਾ ਬਾਜਾਂ ਵਾਲੇ।
ਸ਼੍ਰੀ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਅਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਪਿੰਡ ਮੁੰਡੀਆਂ ਕਲਾਂ ਦੇ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਜੀ ਤੋਂ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ। ਨਗਰ ਕੀਰਤਨ ਦੀ ਥਾਂ-ਥਾਂ ਤੇ ਫੁੱਲਾਂ ਦੀ ਵਰਖਾ ਕਰਦਿਆਂ ਜਿੱਥੇ ਭਰਵਾਂ ਸਵਾਗਤ ਕੀਤਾ, ਉੱਥੇ ਹੀ ਸ਼ਰਧਾਲੂਆਂ ਦੇ ਵੱਲੋਂ ਨਗਰ ਕੀਰਤਨ ਦੀ ਸੰਗਤ ਦੇ ਲਈ ਲੰਗਰ ਵੀ ਲਗਾਏ ਗਏ। ਬੀਬੀ ਸਰਬਜੀਤ ਕੌਰ ਖਾਲਸਾ ਨਕੋਦਰ ਵਾਲੇ ਕੀਰਤਨੀ ਜਥੇ ਨੇ ਜਿੱਥੇ ਗੁਰੂ ਰਵਿਦਾਸ ਜੀ ਦੇ ਜੀਵਨ ਨਾਲ ਸੰਬੰਧਿਤ ਇਤਿਹਾਸ ਨੂੰ ਵਾਰਾਂ ਦੇ ਰੂਪ ਵਿੱਚ ਗਾ ਕੇ ਸੁਣਾਇਆ, ਉੱਥੇ ਹੀ ਸੁਖਮਨੀ ਸੇਵਾ ਸੁਸਾਇਟੀ ਖਾਲਸਾ ਗੁਰਦੁਆਰਾ ਸਾਹਿਬ ਦੀਆਂ ਬੀਬੀਆਂ ਨੇ ਵੀ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਸੰਗਤ ਨੂੰ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਜੋੜਿਆ।
ਦੇਸ਼ ਦੁਨੀਆ ਅਦਾਰੇ ਅਤੇ ਮਹਿਦੂਦਾਂ ਪਰਿਵਾਰ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸੰਗਤਾਂ ਲਈ ਕੇਲਿਆਂ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਦੇਸ਼ ਦੁਨੀਆ ਅਖਬਾਰ ਤੇ ਚੈਨਲ ਦੇ ਮੁੱਖ ਸੰਪਾਦਕ ਗੁਰਿੰਦਰ ਕੌਰ ਮਹਿਦੂਦਾਂ, ਸਾਬਕਾ ਸੰਪਾਦਕ ਗੁਰਪ੍ਰੀਤ ਸਿੰਘ ਮਹਿਦੂਦਾਂ, ਡਾਇਰੈਕਟਰ ਹਰਸ਼ਦੀਪ ਸਿੰਘ ਮਹਿਦੂਦਾਂ, ਆਰਟਿਸਟ ਕਿਰਨਦੀਪ ਕੌਰ ਮਹਿਦੂਦਾਂ, ਜਗਤਾਰ ਸਿੰਘ ਕੈਂਥ, ਕਮਾਂਡਰ ਬਲਬੀਰ ਸਿੰਘ, ਬਲਜੀਤ ਸਿੰਘ ਬੱਲੀ ਵੱਲੋਂ ਪੰਜ ਪਿਆਰਿਆਂ, ਪ੍ਰਧਾਨ ਤਰਸੇਮ ਸਿੰਘ ਸਮੇਤ ਹੋਰਨਾਂ ਮੋਹਤਬਰਾਂ ਦਾ ਸਿਰਪਾਓ ਭੇਂਟ ਕਰਕੇ ਸਨਮਾਨ ਕੀਤਾ ਗਿਆ ਤੇ ਪ੍ਰਕਾਸ਼ ਪੁਰਬ ਦੀ ਵਧਾਈ ਦਿੱਤੀ ਗਈ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਗੁਰ ਕੀ ਪਿਆਰੀ ਸਾਧ ਸੰਗਤ ਜੀਓ, ਆਪ ਸਭਨਾਂ ਨੂੰ ਲੱਖ ਲੱਖ ਵਧਾਈ ਹੋਵੇ। ਉਸ ਰਹਿਬਰ ਕਰਦੇ ਨੇ, ਕਿਉਂਕਿ ਜਿਹੜਾ ਵਿਅਕਤੀ ਆਪਣੇ ਪਿਤਾ ਦਾ ਆਦਰ ਕਰਦਾ ਹੈ, ਆਪਣੇ ਪਿਤਾ ਦਾ ਸਤਿਕਾਰ ਕਰਦਾ ਹੈ, ਫਿਰ ਦੇਖਦੇ ਦੇਖਦੇ ਉਹਨਾਂ ਦੇ ਬੱਚੇ ਉਹਨਾਂ ਤੋਂ ਕੁਝ ਸਿੱਖਣਾ ਕਰਦੇ ਨੇ। ਉਹ ਕੀ ਸਿੱਖਦੇ ਨੇ ਕਿ ਸਾਡੇ ਪਿਤਾ ਆਪਣੇ ਗੁਰੂਆਂ, ਆਪਣੇ ਪੀਰਾਂ ਤੇ ਆਪਣੇ ਮਾਤਾ ਪਿਤਾ ਦਾ ਕੀ ਸਤਿਕਾਰ ਕਰਦੇ ਨੇ। ਉਸੇ ਤਰ੍ਹਾਂ ਬੱਚਾ ਸਿੱਖਦਾ ਹੈ, ਕਿਉਂਕਿ ਸਤਸੰਗਤ ਜੀ, ਇਸ ਜਗਤ ਵਿੱਚ ਆ ਕੇ ਹੀ ਮਨੁੱਖ ਸਿੱਖਦਾ ਹੈ ਤੇ ਇਹ ਆਪਣੇ ਬਸ ਹੁੰਦਾ।
ਅੱਜ 648ਵੇਂ ਪ੍ਰਕਾਸ਼ ਪੁਰਬ ਦੇ ਦਿਹਾੜੇ ਦੇ ਉੱਤੇ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਵੱਲੋਂ, ਮੁੰਡੀਆਂ ਕਲਾਂ ਵੱਲੋਂ ਅੱਜ ਨਗਰ ਕੀਰਤਨ ਆ ਜਿਹੜਾ ਉਹ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਸੰਬੰਧਿਤ ਕੱਢਿਆ ਗਿਆ ਤੇ ਜਿਹਦੇ ਲਈ ਜਿਵੇਂ ਹਰ ਸਾਲ ਜਿਹੜਾ ਕੇਲਿਆਂ ਦਾ ਲੰਗਰ ਲਗਾਇਆ ਜਾਂਦਾ ਅਦਾਰਾ ਦੇਸ਼ ਦੁਨੀਆ ਤੇ ਮਹਿਦੂਦਾਂ ਪਰਿਵਾਰ ਵੱਲੋਂ, ਉਹ ਅੱਜ ਲੰਗਰ ਲਗਾਇਆ ਗਿਆ, ਜਿਹਦੇ ਵਿੱਚ ਨਿਊ ਸੁੰਦਰ ਨਗਰ ਦੀ ਜਿਹੜੀ ਸਮੁੱਚੀ ਸੰਗਤ ਨੇ, ਨਗਰ ਨਿਵਾਸੀ ਨੇ, ਮੇਰੇ ਭਰਾ ਬਲਜੀਤ ਸਿੰਘ ਬੱਲੀ ਜੀ ਤੇ ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਅੱਜ ਸੰਗਤ ਨੂੰ ਇਹ ਲੰਗਰ ਵਰਤਾਇਆ ਗਿਆ। ਤੇ ਇਹਦੇ ਨਾਲ ਹੀ ਇਹ ਅੱਜ ਦੇ ਜਿਹੜੇ ਲੰਗਰ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਗਤਾਰ ਸਿੰਘ ਕੈਂਥ ਤੇ ਬਲਬੀਰ ਸਿੰਘ ਕਮਾਂਡਰ ਜੀ ਇੱਥੇ ਪੁੱਜੇ ਸੀ। ਤੇ ਇਸ ਤੋਂ ਬਿਨਾਂ ਜੋ ਪ੍ਰਧਾਨ ਨੇ ਤਰਸੇਮ ਸਿੰਘ ਮੁੰਡੀਆਂ, ਉਹਨਾਂ ਦੀ ਅਗਵਾਈ ਦੇ ਵਿੱਚ ਪੰਜ ਪਿਆਰਿਆਂ ਦੀ ਅਗਵਾਈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਕੱਢਿਆ ਗਿਆ। ਇਸ ਦੀਆਂ ਸਮੁੱਚੀ ਸਾਧ ਸੰਗਤ ਨੂੰ ਬਹੁਤ-ਬਹੁਤ ਵਧਾਈਆਂ ਤੇ ਉਮੀਦ ਕਰਦੇ ਹਾਂ ਕਿ ਸਮੁੱਚੀ ਸਾਧ ਸੰਗਤ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਿਹੜੇ ਵਿਚਾਰਧਾਰਾ ਉਸ ਦੇ ਉੱਤੇ ਚੱਲ ਕੇ ਸਮੁੱਚੀ ਮਾਨਵਤਾ ਨੂੰ ਇੱਕ ਲੜੀ ਵਿੱਚ ਪਰੋਣ ਦਾ ਕੋਸ਼ਿਸ਼ ਕੰਮ ਕਰੇਗੀ। ਸੋ ਦੁਬਾਰਾ ਸਾਰਿਆਂ ਨੂੰ ਫੇਰ 648ਵੇਂ ਪ੍ਰਕਾਸ਼ ਪੁਰਬ ਦੀਆਂ ਬਹੁਤ-ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰਵਿਦਾਸ ਜੀ ਦੇ 648ਵੇਂ ਜਨਮ ਦਿਹਾੜੇ ਦੇ ਮੌਕੇ ਤੇ ਅੱਜ ਮੁੰਡੀਆਂ ਵਿਖੇ ਨਗਰ ਕੀਰਤਨ ਕੱਢਿਆ ਗਿਆ। ਇਹ ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ ਹੇਠ ਕੱਢਿਆ ਗਿਆ ਤੇ ਸਾਡੇ ਦੇਸ਼ ਦੁਨੀਆ ਅਦਾਰੇ ਅਤੇ ਮਹਿਦੂਦਾਂ ਪਰਿਵਾਰ ਦੇ ਵੱਲੋਂ ਹਰ ਸਾਲ ਸਾਡੇ ਵੱਲੋਂ ਲੰਗਰ ਲਗਾਇਆ ਜਾਂਦਾ ਹੈ, ਕੇਲਿਆਂ ਦਾ ਲੰਗਰ ਲਗਾਇਆ ਜਾਂਦਾ ਹੈ ਤੇ ਅੱਜ ਵੀ ਉਸੇ ਤਰ੍ਹਾਂ ਹੀ ਲੰਗਰ ਲਗਾਇਆ ਗਿਆ। ਸਮੂਹ ਦੇਸ਼ ਵਾਸੀਆਂ ਨੂੰ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਦੀਆਂ, ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਮਾਂਡਰ ਬਲਬੀਰ ਸਿੰਘ, ਸ੍ਰੀ ਗੁਰੂ ਰਵਿਦਾਸ ਵਿਸ਼ਵ ਮਹਾਪੀਠ ਦਾ ਵਾਈਸ ਪ੍ਰੈਜ਼ੀਡੈਂਟ ਪੰਜਾਬ। ਅੱਜ ਗੁਰਪ੍ਰੀਤ ਮਹਿਦੂਦਾ ਜੀ ਵੱਲੋਂ ਇੱਥੇ ਅੱਜ ਗੁਰੂ ਦਾ ਲੰਗਰ ਲਾਇਆ ਗਿਆ, ਕੇਲਿਆਂ ਦਾ ਲੰਗਰ ਲਾਇਆ ਗਿਆ। ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਹੈ, ਇਹ ਬਹੁਤ ਖੁਸ਼ੀ ਨਾਲ ਮਨਾਇਆ ਗਿਆ। ਅੱਜ ਸਾਰਿਆਂ ਨੇ ਮਿਲ ਕੇ ਅੱਜ ਸੇਵਾ ਨਿਭਾਈ ਆ ਤੇ ਬਹੁਤ ਖੁਸ਼ੀ ਦੀ ਗੱਲ ਹੈ, ਕਿਉਂਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਜਿਹੜੇ ਦਬੇ ਕੁਚਲੇ ਸਮਾਜ ਸੀਗੇ ਤੇ ਉਹਨਾਂ ਨੂੰ ਦਲਦਲ 'ਚ ਕੱਢਣ ਦੇ ਲਈ ਪ੍ਰੇਰਨਾ ਦਿੱਤੀ ਤੇ ਜਿਹੜੇ ਔਖੇ ਰਾਹ ਪਏ ਹੋਏ ਸੀ ਉਹਨਾਂ ਨੂੰ ਸੁਖਾਲੇ ਕੀਤਾ। ਸਤਿਗੁਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਇਹ ਜਿਹੜੀ ਦੇਣ ਆ, ਅਸੀਂ ਨਹੀਂ ਦੇ ਸਕਦੇ। ਅੱਜ ਜਨਮ ਦਿਹਾੜੇ ਦੀ ਦੇਸਾਂ ਵਿਦੇਸਾਂ ਤੇ ਸਾਡੇ ਪੰਜਾਬ ਦੇ ਵਾਸੀਆਂ ਦੇ ਵਿੱਚ ਜਿਹੜੇ ਸਾਡੇ ਪਿਆਰੇ ਮਿੱਤਰ ਗੁਰੂ ਦੇ ਸੇਵਕ ਆ, ਸਾਰਿਆਂ ਨੂੰ ਅਸੀਂ ਲੱਖ ਲੱਖ ਵਧਾਈ ਦਿੰਦਾ। ਖਾਸ ਕਰਕੇ ਗੁਰਪ੍ਰੀਤ ਮਹਿਦੂਦਾ ਜੀ ਤੇ ਉਹਨਾਂ ਦੇ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਦਿੰਦੇ ਆ, ਕਿਉਂਕਿ ਉਹਨਾਂ ਵੱਲੋਂ ਅੱਜ ਬਹੁਤ ਵੱਡੀ ਸੇਵਾ ਨਿਭਾਈ ਗਈ ਤੇ ਜਿਹੜੇ ਸਾਰੇ ਸੱਜਣ ਸਾਰੇ ਸਾਰੇ ਰਲ ਮਿਲ ਕੇ ਇਹਨਾਂ ਦੇ ਨਾਲ ਸੇਵਾ ਨਿਭਾਈ ਤੇ ਸਾਰਿਆਂ ਨੂੰ ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਜੀ।
ਅੱਜ ਸ੍ਰੀ ਗੁਰੂ ਰਵਿਦਾਸ ਜੀ ਦੇ ਨਗਰ ਕੀਰਤਨ ਦੇ ਸੰਬੰਧ ਵਿੱਚ ਜੋ ਕਿ ਗੁਰਪ੍ਰੀਤ ਮਹਿਦੂਦਾ ਨੇ ਲੰਗਰ ਲਗਾਇਆ ਤੇ ਅੱਜ ਸਾਰੀਆਂ ਸੰਗਤਾਂ ਨੂੰ ਗੁਰੂ ਰਵਿਦਾਸ ਜੀ ਦੇ ਮਹਾਰਾਜ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਸਾਰੀ ਸੰਗਤ ਵੱਲੋਂ ਇਸ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਗੁਰੂ ਜੀ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਥੇ ਜਿੱਥੇ ਵੀ ਪੰਜਾਬ ਦੇ ਵਿੱਚ ਨਾਮ ਲੇਵਾ, ਹਿੰਦੁਸਤਾਨ ਜਿੱਥੇ ਜਿੱਥੇ ਵੀ ਬੈਠਾ ਕੋਈ ਪੰਜਾਬੀ ਨਾਮ ਲੇਵਾ, ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਪ੍ਰਕਾਸ਼ ਦਿਹਾੜਾ 648ਵਾਂ ਬੜੀ ਧੂਮ-ਧਾਮ ਦੇ ਨਾਲ ਹਿੰਦੁਸਤਾਨ ਦੇ ਵਿੱਚ ਮਨਾਇਆ ਜਾ ਰਿਹਾ। ਅੱਜ ਪਿੰਡ ਮੁੰਡੀਆਂ ਕਲਾਂ ਤੋਂ ਗੁਰਦੁਆਰਾ ਗੁਰੂ ਰਵਿਦਾਸ ਤੋਂ ਨਗਰ ਕੀਰਤਨ ਅੰਮ੍ਰਿਤ ਵੇਲੇ ਆਰੰਭ ਹੋ ਕੇ ਬਾਬਾ ਕੇਹਰ ਦਾ ਕੂਕਰਾਂ ਵਾਲੇ ਬਾਬਾ ਸ੍ਰੀ ਚੰਦ ਭਗਵਾਨ ਮਹਾਰਾਜ ਡੇਰੇ ਤੋਂ ਹੁੰਦਾ ਹੋਇਆ 33 ਫੁੱਟਾ ਰੋਡ ਹਰਜਾਬ ਨਗਰ ਦੇ ਵਿੱਚ ਪਹੁੰਚਿਆ ਵਾ, ਜਿੱਥੇ ਕਿ ਸਮੂਹ ਸੰਗਤਾਂ ਵੱਲੋਂ ਨਗਰ ਕੀਰਤਨ ਦਾ ਬਹੁਤ ਬਹੁਤ ਪੰਜਾਂ ਪਿਆਰਿਆਂ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਆਈਆਂ ਸੰਗਤਾਂ ਦਾ ਸ਼ਰਧਾ ਤੇ ਭਾਵਨਾ ਦੇ ਨਾਲ ਬੜਾ ਸਤਿਕਾਰ ਕੀਤਾ ਗਿਆ ਵਾ। ਸੋ ਉੱਥੇ ਹੀ ਅਸੀਂ ਸਾਰੀ ਕਮੇਟੀ ਵੱਲੋਂ ਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਤੇ ਸਮੂਹ ਸੰਗਤ ਨਾਮ ਲੇਵਾ ਨੂੰ ਲੱਖ ਲੱਖ ਵਧਾਈਆਂ ਦਿੰਦੇ ਆ। ਸਾਨੂੰ ਈਰਖਾ ਬਖੀਲੀ ਛੱਡ ਕੇ, ਭੈੜੇ ਕੰਮਾਂ ਤੋਂ ਬਚ ਕੇ ਨੌਜਵਾਨ ਪੀੜ੍ਹੀ ਨੂੰ ਗੁਰੂ ਮਹਾਰਾਜ ਦੇ ਦਰਸਾਏ ਹੋਏ ਮਾਰਗ ਤੇ ਚੱਲਣ ਦੀ ਪ੍ਰੇਰਨਾ ਦੇ ਕੇ ਉਹਨਾਂ ਨੂੰ ਚੰਗੇ ਰਸਤੇ ਪਾਈਏ। ਸਾਡੀ ਵੱਡੀ ਸੋਚ ਇਹੀ ਆ ਕਿ ਅਸੀਂ ਗੁਰੂਆਂ ਦੇ ਦਿਨ ਮਨਾਉਂਦੇ ਰਹੀਏ, ਸਾਡੀ ਨੌਜਵਾਨ ਪੀੜ੍ਹੀ ਜਿਹੜੀ ਉਹ ਭੈੜੇ ਕੰਮਾਂ ਨੂੰ ਛੱਡ ਕੇ ਚੰਗੇ ਪਾਸੇ ਲੱਗਦੀ ਰਹੇ। ਸੋ ਇਹ ਮੇਰੀ ਸਾਰਿਆਂ ਵੱਲੋਂ ਆਈਆਂ ਸੰਗਤਾਂ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਪੰਜਾਂ ਪਿਆਰਿਆਂ ਨੂੰ, ਢਾਡੀ ਜਥੇ ਨੂੰ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਕੀ ਕਿਦਾ ਲੱਖ ਲੱਖ ਮੁਬਾਰਕਾਂ ਕੀ ਕਿਦਾ ਗੁਰੂ ਰਵਿਦਾਸ ਮਹਾਰਾਜ ਜੀ ਦਾ ਨਗਰ ਕੀਰਤਨ ਆ ਰਿਹਾ ਜੀ ਪਿੰਡ ਮੁੰਡੀਆਂ ਕਲਾਂ ਤੋਂ। ਬਾਕੀ ਸਾਰੀਆਂ ਸੰਗਤਾਂ ਦਾ ਸਹਿਯੋਗ ਹੈ ਨਾਲ ਜੀ, ਤੇ ਅਲੱਗ-ਅਲੱਗ ਥਾਵਾਂ ਤੇ ਹੋ ਕੇ 33 ਫੁੱਟਾ ਰੋਡ, ਹੋਰ ਵੀ ਜਿੰਨਾ ਵੀ ਨਗਰ ਲੱਗਦਾ ਤੇ ਸਾਰੇ ਵਾਸੀ ਨਾਲ ਆ। ਤੇ ਇਹੀ ਕਹਿੰਦੇ ਆ ਕਿ ਦੇਸ਼ ਬਾਕੀ ਇਹ ਹੈ ਕਿ ਵਧੀਆ ਚਲੋ ਹੈ ਨਾ ਨਗਰ ਕੀਰਤਨ ਵਧੀਆ ਢੰਗ ਨਾਲ ਹਰ ਸਾਲ ਕੀਤਾ ਜਾਂਦਾ ਪ੍ਰੋਗਰਾਮ, ਤੇ ਥਾਂ ਥਾਂ ਲੰਗਰ ਲਾਏ ਜਾਂਦੇ ਆ। ਤੇ ਮੈਂ ਇਹੀ ਕਹਿੰਦਾ ਵਾਂ ਕਿ ਇੱਦਾਂ ਹੀ ਆਪਾਂ ਨੂੰ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ ਨਾਲ ਜੁੜ ਕੇ, ਕਿ ਆਪਣਾ ਕੀ ਕਹਿੰਦਾ ਭਲੇ ਦਾ ਕੰਮ ਕਰੋ ਨਾਲ। ਤੇ ਬਾਕੀ ਇਹ ਆ ਨਸ਼ੇ ਤੋਂ ਮੁਕਤੀ ਚਾਹੀਦੀ ਆ, ਜਿਹੜਾ ਨਸ਼ਾ ਵਾ, ਚਿੱਟਾ ਵਾ, ਇਹਨਾਂ ਤੋਂ ਆਪਾਂ ਨੂੰ ਪਰਹੇਜ਼ ਕਰਨਾ ਚਾਹੀਦਾ। ਜੇ ਕੋਈ ਆਲੇ ਦੁਆਲੇ ਕੋਈ ਨਸ਼ੇ ਦੇ ਵਿੱਚ ਡੁੱਬਿਆ ਹੋਇਆ, ਉਹਨੂੰ ਬਚਾਉਣ ਦੀ ਕੋਸ਼ਿਸ਼ ਕਰੋ।
ਅਸੀਂ Desh Duniya TV ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਸਾਡੀ ਜਿਹੜੀ ਕਿਸੇ ਵੀ ਇਲਾਕੇ ਦੀ ਪੰਜਾਬ ਦੀ ਖਬਰ ਆ, ਇਹ ਹਰੇਕ ਹਿੰਦੁਸਤਾਨ ਦੇ ਵਿੱਚ ਪਹੁੰਚਦੀ ਕਰਦੇ ਆ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਆ ਕਿ ਗੁਰੂ ਮਹਾਰਾਜ ਦੇ ਇਤਿਹਾਸ ਨੂੰ, ਚੰਗੀਆਂ ਚੀਜ਼ਾਂ ਨੂੰ ਚੰਗੇ ਲੋਕਾਂ ਤੱਕ ਪਹੁੰਚਾ ਦੇਣੀ ਆ, ਇਹ ਬਹੁਤ ਵੱਡੀ ਇੱਕ ਦੇਣ ਹੁੰਦੀ ਆ। ਮੈਂ ਗੁਰਦੀਪ ਸਿੰਘ ਭਾਮੀਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਇਸ ਸਮਾਗਮ ਦੇ ਵਿੱਚ ਪਹੁੰਚ ਕੇ ਸਾਡੀ ਅੱਜ ਇਸ ਨਗਰ ਕੀਰਤਨ ਨੂੰ ਆਲ ਵਰਲਡ ਹਿੰਦੂ ਦੇ ਵਿੱਚ ਪਹੁੰਚਦਾ ਕਰਨਾ ਵਾ। ਬਹੁਤ ਬਹੁਤ ਧੰਨਵਾਦ ਦੇਸ਼ ਦੁਨੀਆ ਦਾ, ਬਹੁਤ ਬਹੁਤ ਧੰਨਵਾਦ ਟੀਵੀ ਵਾਲਿਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ ਨਗਰ ਕੀਰਤਨ ਦਾ ਆਰੰਭ ਦਾ ਜੀ ਗੁਰਦੁਆਰਾ ਗੁਰੂ ਰਵਿਦਾਸ ਮਹਾਰਾਜ ਜੀ ਪਿੰਡ ਮੁੰਡੀਆਂ ਕਲਾਂ ਤੋਂ ਆਰੰਭ ਹੁੰਦਾ ਹੋਇਆ ਬਾਬਾ ਸ਼੍ਰੀ ਚੰਦ ਦੇ, ਉਸ ਤੋਂ ਉਪਰੰਤ ਗੁਰਪ੍ਰੀਤ ਮਹਿਦੂਦਾਂ ਜੀ ਦੇ ਪੱਤਰਕਾਰ ਜੀ ਦੇ ਗ੍ਰਹਿ ਵਿਖੇ, ਉਸ ਤੋਂ ਉਪਰੰਤ ਚੜ੍ਹਦੀ ਕਲਾ ਗੁਰਦੁਆਰਾ ਸਾਹਿਬ, ਉਸ ਤੋਂ ਉਪਰੰਤ ਬਾਬਾ ਸ਼੍ਰੀ ਚੰਦ ਜੀ ਗੁਰਦੁਆਰਾ ਸਾਹਿਬ, ਉਸ ਤੋਂ ਉਪਰੰਤ ਹੁੰਦਾ ਹੋਇਆ ਆਪਣੇ ਸ਼ਹੀਦਾਂ ਦੇ ਜੀ ਪਿੰਡ ਮੁੰਡੀਆਂ ਕਲਾਂ ਖਾਲਸਾ ਗੁਰਦੁਆਰਾ ਸਾਹਿਬ ਹੁੰਦਾ ਹੋਇਆ ਜੀ ਪਿੰਡ ਮੁੰਡੀਆਂ ਕਲਾਂ ਗੁਰਦੁਆਰਾ ਗੁਰੂ ਰਵਿਦਾਸ ਮਹਾਰਾਜ ਪਿੰਡ ਮੁੰਡੀਆਂ ਕਲਾਂ, ਜਿੱਥੋਂ ਸ਼ੁਰੂਆਤ ਹੋਈ ਹੈ ਜੀ ਉਸ ਜਗ੍ਹਾ ਤੇ ਸਮਾਪਤ ਹੋ ਰਿਹਾ ਜੀ ਸ਼ਾਮ ਨੂੰ।